ਸਰ, ਅੱਜ ਅ, ਕੀ ਕਹਿਣਾ ਚਾਹੋਗੇ ਜਿਹੜੀ ਚੋਣਾਂ ਹੋ ਰਹੀ ਹੈ ਜੀ, ਉਹਦੇ ਮੱਦੇਨਜ਼ਰ? ਮੈਂ ਵੀ ਸੁਣਿਆ ਤੁਸੀਂ ਕਾਫੀ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਸਮਝਾਇਆ ਕਿ ਪੁਲਿਸ ਦਾ ਮੋਰਲ ਡਾਊਨ ਨਹੀਂ ਹੋਣਾ ਚਾਹੀਦਾ। ਕੀ ਕਹਿਣਾ ਚਾਹੋਗੇ?
ਇਹ ਜਿਹੜਾ ਕੱਲ੍ਹ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਦੇ ਜਿਹੜੇ ਇਲੈਕਸ਼ਨ ਹੋਣੇ ਆ, ਉਹਦੇ ਰਿਗਾਰਡਿੰਗ ਸਬ ਡਿਵੀਜ਼ਨ ਰਾਜਪੁਰਾ 'ਚ ਅਸੀਂ ਫੋਰਸ ਨੂੰ ਬਰੀਫ ਕੀਤਾ ਹੈ। ਡੀਐਸਪੀ ਸਾਹਿਬ ਤੇ ਐਸਪੀ ਸਾਹਿਬ ਇੱਥੇ ਮੌਜੂਦ ਸੀਗੇ ਤੇ ਸਾਡੀ ਕੋਸ਼ਿਸ਼ ਹੈ ਐਂਡ ਅਸੀਂ ਅ, ਇਹੀ ਵਿਸ਼ਵਾਸ ਦਿਲਾਉਣਾ ਚਾਹੁੰਦੇ ਹਾਂ ਕਿ ਜਿਹੜਾ ਜੋ ਵੀ ਅ, ਹੋਊਗਾ, ਉਹ ਬਿਲਕੁਲ ਫੇਅਰ ਐਂਡ ਫੀਲ ਫਰੀ ਵਾਲਾ ਜਿਹੜਾ ਇਲੈਕਸ਼ਨ ਹੋਊਗਾ। ਐਂਡ ਫੋਰਸ ਨੂੰ ਅਸੀਂ ਖਾਸ ਕਰਕੇ ਜਿਹੜਾ ਕੋਲਡ ਹੈਗਾ, ਉਹਨਾਂ ਨੂੰ ਬਰੀਫ ਕੀਤਾ ਹੈਗਾ ਕਿ ਉਹ ਜੈਕਟ ਵਗੈਰਾ ਨਾਲ ਲੈ ਕੇ ਜਾਣ ਜਾਂ ਉੱਥੇ ਜਿਹੜਾ ਵੀ ਬੰਦੋਬਸਤ ਹੈ, ਉਹ ਅਸੀਂ ਆਪਣੇ ਲੈਵਲ ਤੇ ਜਿਹੜਾ ਉਹ ਸਾਰਾ ਕਰ ਰਹੇ ਨੇ।
ਰਾਜਪੁਰਾ ਵਿਧਾਨ ਸਭਾ ਦੇ ਵਿੱਚ ਸਰ ਕਿੰਨੀ ਕੁ ਪੁਲਿਸ ਡਿਪਿਊਟ ਕੀਤੀ ਗਈ ਹੈ?
ਅਸੀਂ ਟੋਟਲ ਤਕਰੀਬਨ ਸਾਰੀ ਡਿਸਟ੍ਰਿਕਟ 'ਚ ਤਿੰਨ ਹਜ਼ਾਰ ਦੇ ਆਸ-ਪਾਸ ਜਿਹੜਾ ਹੈਗਾ ਉਹ ਪੁਲ- ਅ, ਪੁਲਿਸ ਫੋਰਸ ਡਿਪਿਊਟ ਕੀਤੀ ਹੈ। ਤਕਰੀਬਨ ਰਾਜਪੁਰਾ ਦੀ ਜਿਹੜਾ ਉਹਦੇ ਪ੍ਰਪੋਰਸ਼ਨ ਦੇ ਹਿਸਾਬ ਨਾਲ ਅਸੀਂ ਇੱਥੇ ਉਨੀ ਫੋਰਸ ਲਾਈ ਹੈ, ਐਜ਼ ਪਰ ਨੋਰਮਸ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ।
ਸਰ, ਕੋਈ ਸੈਂਸਿਟਿਵ ਜ਼ੋਨ ਵੀ ਹੈਗੇ ਜੀ?
ਨਹੀਂ, ਸੈਂਸਿਟਿਵ, ਹਾਈਪਰ ਸੈਂਸਿਟਿਵ ਜ਼ੋਨ ਹੈ, ਉਹਨੂੰ ਡਿਵਾਈਡ ਕੀਤਾ ਹੋਇਆ, ਉਸ ਤੇ ਅਕੋਰਡਿੰਗ ਹੀ ਅਸੀਂ ਫੋਰਸ ਡਿਵਾਈਡ ਕੀਤੀ ਹੋਈ ਹੈ ਤੇ ਫੋਰਸ ਡਿਪਿਊਟ ਕੀਤੀ ਹੋਈ ਹੈ।
ਦੇਖਿਆ ਗਿਆ ਸੀ ਰਾਜਪੁਰੇ ਦੇ ਵਿੱਚ ਤਾਂ ਇਹੋ ਜਿਹੀ ਕੋਈ ਗੱਲ ਦਿਖੀ ਨਹੀਂ ਸੀ।
ਇੰਤਜ਼ਾਮਾਤ ਅ, ਪੂਰੇ ਪ੍ਰੋਪਰ ਇੰਤਜ਼ਾਮਾਤ ਕੀਤੇ ਐਂਡ ਫੋਰਸ ਨੂੰ ਪ੍ਰੋਪਰ ਬਰੀਫ ਕੀਤਾ, ਆਫੀਸਰ ਸਾਹਿਬਾਨ ਨੂੰ ਪ੍ਰੋਪਰ ਬਰੀਫ ਕੀਤਾ ਹੋਇਆ। ਇਲੈਕਸ਼ਨ ਬਿਲਕੁਲ ਹੀ ਫੇਅਰ ਇਲੈਕਸ਼ਨ ਹੋਣਗੇ ਐਂਡ ਜਿਹੜਾ ਵੀ ਕੋਈ ਗੁੰਡਾਗਰਦੀ ਕਰੂਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਕੋਈ ਪਰਚੇ ਵੀ ਦਿੱਤੇ ਸੀ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕਾਗਜ਼ ਫਾੜਨ ਦੇ ਜਾਂ ਕੁਝ?
ਸਾਡੇ ਕੋਲੇ ਆਈ ਤਿੰਨ ਚਾਰ ਕੰਪਲੇਂਟਾਂ ਆਈ ਸੀਗੀ, ਉਹਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੋਈ ਹੈ ਐਂਡ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਜੇ ਉੱਥੇ ਕਈ ਵਾਰੀ ਅ, ਬੂਥ ਕੈਪਚਰਿੰਗ ਹੁੰਦੇ ਚੱਕਰ ਜਾਂ ਕੋਈ ਹੋਰ ਕਈ ਵਾਰੀ ਹੁੱਲੜਬਾਜ਼ੀ ਹੁੰਦੀ ਹੈ, ਉਹਦੇ ਪ੍ਰਤੀ ਕਿੰਨਾ ਸਖਤ ਐਕਸ਼ਨ ਲਿਆ ਜਾਊਗਾ ਜੀ?
ਨਹੀਂ ਨਹੀਂ ਸਾਡੀ ਜਿਹੜੀ ਪੰਜਾਬ ਪੁਲਿਸ ਕਿਸ ਵਾਸਤੇ ਬੂਥ ਕੈਪਚਰਿੰਗ ਛੱਡੋ, ਅਸੀਂ ਆਸ ਆਸ-ਪਾਸ ਉਹਦੀ ਚਿੜੀ ਨਹੀਂ ਫਟਕਣ ਦੇਣੀ ਐਂਡ ਜਿਹੜਾ ਕੋਈ ਇਹੋ ਜਿਹਾ ਸੋਚੂਗਾ, ਉਹਦੇ ਖਿਲਾਫ ਕਾਰਵਾਈ ਕਰਾਂਗੇ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ?
ਇਹੀ ਕਿ ਬਈ ਇਲੈਕਸ਼ਨ ਮੇਂ ਵੱਧ ਤੋਂ ਵੱਧ ਪਾਰਟਿਸਿਪੇਟ ਕਰੋ ਤੇ ਇਲੈਕਸ਼ਨ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ। ਸਾਡੀ ਟੀਮ ਹੈਗੀ ਜਿਹੜੀ ਸਾਡੀ ਅ, ਅ, ਗਸ਼ਤ ਵਾਲੀ ਟੀਮ ਹੈਗੀ, ਉਹ ਪ੍ਰੋਪਰ ਡਿਪਿਊਟ ਅਸੀਂ ਕੀਤੀ ਹੋਈ ਹੈ, ਉਹ ਸਾਰਾ ਉਹਦਾ ਖਿਆਲ ਰੱਖਣਗੇ।
ਮਤਲਬ ਉਹ ਉਹ ਐਕਸਟਰਾ ਤੇ
ਜੀ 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 Thank you so much, thank you so much.